ਕੇ ਆਪਣੇ ਪਿੰਡ ਦੇ ਵਿੱਚ ਇੱਕ ਸ਼ਰਾਰਤ ਅਨਸਰ ਆ, ਉਹ ਤੋਂ ਬਚੋ। ਦਰਸ਼ਨ ਸਿੰਘ ਪ੍ਰੇਮੀ ਆ, ਜਿਹਦੇ ਕੋਲੇ ਉੱਥੇ ਵੀ ਕਟਰ ਸੀ, ਅੱਜ ਵੀ ਕਟਰ ਆ। ਉਹਦੀ ਭਰਾਵੋ ਉਦਾਹਰਨਾ ਮੈਂ ਪਿਛਲੀ ਦਿੰਨਾ। ਜਦੋਂ ਸਾਡੇ ਸਿੱਖਾਂ ਤੇ ਪ੍ਰੇਮੀਆਂ ਦਾ ਵਾਦ ਵਿਵਾਦ ਆਇਆ, ਉਹ ਭਰਾਵੋ ਉਸ ਟਾਈਮ ਦੇ ਵਿੱਚ ਸਾਡੇ ਚੇਅਰਮੈਨ ਸਾਹਿਬ ਦਾ ਫੋਨ ਆਇਆ ਸਾਡੇ ਤੇਜਾ ਸਿੰਘ ਕਾਲੀ ਨੂੰ ਵੀ ਐਂ ਕਰਕੇ ਗ੍ਰੇਡਾਂ ਦੇ ਵਿੱਚ ਬੰਦੇ ਪਾਉਣੇ ਨੇ ਆਪਾਂ। ਇਸ ਕਰਕੇ ਉਦੋਂ ਭਰਾਵੋ ਉਸ ਬੰਦੇ ਨੇ ਪੈਟਰੋਲ ਖਰੀਦਿਆ ਪੰਪਾਂ ਤੋਂ, ਦਰਸ਼ਨ ਸਿੰਘ ਪ੍ਰੇਮੀ ਨੇ। ਜੇ ਉਹ ਗ੍ਰਿਡ ਨੂੰ ਮਚਾ ਦਿੰਦਾ, ਫੇਰ ਭਰਾਵੋ ਨੁਕਸਾਨ ਕਿਹਦਾ ਹੋਣਾ ਸੀ? ਪਿੰਡ ਵਾਸੀਓ, ਅੱਜ ਵੀ ਉਹਦੇ ਕੋਲੇ ਕਟਰਾ, ਉਹਦੇ ਵੀ ਮਗਰਲਾ ਗੇਟ ਵੱਢਿਆ ਭਰਾਵੋ, ਧੱਕਾ ਮਾਰਿਆ ਕੁੜੀਆਂ ਨੂੰ। ਅੱਜ ਵੀ ਅਸੀਂ ਪਿੰਡ ਵਾਸੀਆਂ ਨੂੰ ਕਹਿੰਦੇ ਆ, ਗੁਰੂ ਘਰਾਂ ਦੇ ਵਿੱਚ ਅਨਾਊਂਸਮੈਂਟਾਂ ਬੋਲ ਕੇ ਉਸੇ ਲੋਟੀ ਪਿੰਡ ਦੇ ਵਿੱਚ ਇੱਕ ਵੱਡਾ ਇਕੱਠ ਕਰੋ ਮਾਵਾਂ ਭੈਣਾਂ ਦਾ। ਇਸਾ ਦਰਸ਼ਨ ਸਿੰਘ ਪ੍ਰੇਮੀ ਸ਼ਰਾਰਤੀ ਅਨਸਰ ਤੋਂ ਬਚੋ, ਜਿਹਨੇ ਜਾਣੀ ਕਿ ਕੱਟ ਅੱਜ ਵੀ ਜਦੋਂ ਡੇਰਾ ਪ੍ਰੇਮੀਆਂ ਦਾ ਸਿੱਖਾਂ ਦਾ ਰੌਲਾ ਹੋਇਆ, ਪੰਚਕੂਲੇ ਗੜਬੜ ਹੋਈ ਆ,
ਬਸ ਬਸ। ਉਹ ਬਾਈ ਫਸਟ ਏਡ ਹੈਗੀ ਆ? ਫਸਟ ਏਡ ਹੈਗੀ ਆ?
ਜਦੋਂ ਗੜਬੜ ਹੋਈ ਆ, ਉਦੋਂ ਭਰਾਵੋ ਇਹ ਬੰਦੇ ਨੇ ਪੈਟਰੋਲ ਦੀਆਂ ਬੋਤਲਾਂ ਵੇਚੀਆਂ ਪੈਟਰੋਲ ਪੰਪ ਤੋਂ।
ਜਾ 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 ਜਾ।
ਪੈਟਰੋਲ ਪੰਪ ਮਚਾਉਣਾ ਕੀ ਸੀ? ਗ੍ਰਿਡ ਮਚਾਉਣਾ ਸੀ। ਗ੍ਰਿਡ ਦੇ ਵਿੱਚ ਇਹਨਾਂ ਲੋਕਾਂ ਤੋਂ ਬਚੋ, ਨਿਸ਼ਾਨੇ ਤੇ ਲਿਆਓ ਇਹੋ ਜਿਹੇ ਲੋਕਾਂ ਨੂੰ।
ਪਟਿਆਲਾ ਦੇ ਹੱਥ ਤੇ ਕਟਰ ਚਲਾਇਆ ਜੀ। ਦਰਸ਼ ਸਕੂਲ 'ਚ ਧਰਨਾ ਲੱਗਿਆ ਸੀ, ਹੱਥ ਦੇ ਕਟਰ ਚਲਾਇਆ, ਸਾਡੇ ਆਗੂ ਦੀਆਂ ਪੱਗਾਂ ਲਾਹ ਦਿੱਤੀਆਂ ਗਈਆਂ ਨੇ।
ਇੱਥੋਂ ਦਾ ਜ਼ਬਰ ਕਰਨ ਵਾਲਾ ਭਗਵੰਤ ਮਾਨ ਦੇਖੋ, ਘਟੀਆ ਪੁਲਿਸ ਪ੍ਰਸ਼ਾਸਨ, ਜਿਨ੍ਹਾਂ ਨੇ ਸਾਡੇ ਗੁਰਸਿੱਖ ਬੰਦਿਆਂ ਦੀਆਂ ਪੱਗਾਂ ਲਾਹੀਆਂ ਨੇ ਭਰਾਵੋ, ਦਸਤਾਰਾਂ ਦਾ ਖਲਿਆਰ ਪਾਇਆ। ਅਸੀਂ ਸ਼ਾਂਤਮਈ ਧਰਨੇ ਦੇ ਵਿੱਚ ਬੈਠੇ ਸੀ, ਉਹ ਚੱਲ ਰਿਹਾ।
ਬੋਲੋ ਬੋਲੋ, ਇੱਕ ਇੱਕ ਕਰਕੇ ਸਾਰੇ ਬੋਲੋ।
ਭਰਾਵੋ,
ਅਸੀਂ ਅਸੀਂ ਪਿੰਡ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਜੇ ਸਰਕਾਰ ਐਡੀ ਗਿਰ ਗਈ ਹੈ, ਸਰਕਾਰ ਐਡੀ ਹੰਕਾਰ ਚੁੱਕੀ ਹੈ ਕਿ ਉਹ ਧਰਨਾਕਾਰੀਆਂ ਦੇ ਉੱਤੇ ਐ ਫੋਰਸਾਂ ਚੜਾ ਚੜਾ ਕੇ ਚੱਕਦੀ ਹੈ। ਤੇ ਅਸੀਂ ਦੱਸਣਾ ਚਾਹੁੰਦੇ ਹਾਂ, ਤੂੰ ਕਿਸੇ ਭੁਲੇਖੇ ਨਾ ਰਹੀਂ। ਅਸੀਂ ਮੀਰ ਮੰਨੂ ਦਾ ਰਾਜ ਰੱਖਿਆ। ਜਦੋਂ ਸਾਡੇ ਬਜ਼ੁਰਗਾਂ ਨੇ ਕਿਹਾ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਜਾਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇਸ ਕਰਕੇ ਕਹਿੰਦੇ ਆ ਕਿ ਬੇਪਰਵਾਹ ਰਹੋ ਪਿੰਡ ਵਾਸੀਓ, ਆਪਾਂ ਮੈਨੇਜਮੈਂਟ ਨੂੰ ਲੋਹੇ ਦੇ ਚਣੇ ਚਬਾਵਾਂਗੇ। ਹਰ ਹਾਲਤ 'ਚ ਸਕੂਲ ਦਾ ਇਹ ਠੱਗ ਮੈਨੇਜਮੈਂਟ ਨਹੀਂ ਰਹਿਣ ਦੇਵਾਂਗੇ ਤੇ ਇਹਨਾਂ ਟੀਚਰਾਂ ਨੂੰ ਇਨਸਾਫ ਦਿਵਾਵਾਂਗੇ। ਤਕੜੇ ਹੋ ਕੇ ਆਵਾਂਗੇ, ਜਿੰਦਾਬਾਦ ਰਹੋ।
ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਜਿੰਦਾਬਾਦ।
ਜਿੰਦਾਬਾਦ, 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 ਜਿੰਦਾਬਾਦ।
ਸਮੁੱਚੇ ਨਗਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਭਰਾਵੋ, ਇੱਕ ਦਰਸ਼ਨ ਸਿੰਘ ਪ੍ਰੇਮੀ ਆ।
ਆ ਜਾ ਅੰਦਰ ਬਲਦੇਵ, ਅੰਦਰ ਆ, ਕਿਉਂ ਨਹੀਂ ਜਾਂਦਾ?
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਆ ਪੱਗ ਲਾਉਣੀ ਚੰਗੀ ਗੱਲ ਆ ਬਾਈ, ਪੱਗ ਲਾਉਣੀ।